ਜਿਮ ਖੋਲਿਆ ਵਾ, ਜਿਮ ਕਾਹਦੇ ਲਈ ਖੋਲਿਆ ਤੁਸੀਂ?
ਇਧਰ ਆਓ, ਇਧਰ ਆਓ।
ਹੈ ਇਹਦੀ ਵੀਡੀਓ ਬਣਾ ਕੇ ਨਾ ਦੇਖਦੀ ਪਈ ਕੁੜੀ ਦੀ ਸ਼ਕਲ, ਕਹਿੰਦੀ ਦੇਖਦੀ ਪਈ ਆ, ਕਹਿੰਦੀ ਕੁੜੀ ਦੀ ਸ਼ਕਲ ਦੇਖਦੀ ਪਈ ਆ।
ਤੁਸੀਂ ਆਪਣੇ ਬੱਚਿਆਂ ਦਾ ਕਰਵਾਉਂਦੇ ਆ ਕੰਮ। ਯਾਰ, GYM ਖੋਲਿਆ ਵਾ ਬੰਦੇ।
ਕੋਈ ਗੱਲ ਨਹੀਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਗੱਲਬਾਤ ਹੋਈ ਅੱਜ GYM ਦੇ ਅੰਦਰ ਜਿਹੜਾ ਤੁਹਾਡਾ ਰੌਲਾ ਪਿਆ ਕੋਈ?
ਮੇਰਾ ਨਾਮ ਦੀਆ ਬੰਗਾ ਹੈ ਤੇ ਅੱਜ ਅ, ਮੈਂ ਇੱਕ GYM ਜੁਆਇਨ ਕੀਤੀ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ GYM ਜਾਂਦਿਆਂ ਨੂੰ, ਕਿੰਨਾ ਟਾਈਮ ਹੋ ਗਿਆ?
ਹਲੇ ਤਿੰਨ ਕੁ ਮਹੀਨੇ ਹੋਏ ਸੀ।
ਅੱਛਾ ਜੀ।
ਹਾਂਜੀ।
ਤੇ ਉਹਦਾ ਨਾਮ ਕੀ ਹੈ ਮੁੰਡੇ ਦਾ ਜਿਹੜਾ ਉਹਦਾ?
ਗਗਨ।
ਅੱਛਾ ਜੀ, ਤੇ ਕਿੱਦਾਂ ਗੱਲ ਹੋਈ, ਕਿੱਦਾਂ ਗੱਲਬਾਤ ਤੁਹਾਡੀ, ਮਤਲਬ ਕੀ?
ਪਹਿਲਾਂ ਤਾਂ ਸਰ ਮੈਂ ਵ- ਵਧੀਆ, ਉਹ ਵੀ ਮਤਲਬ ਭਰਾ ਪੱਖੋਂ ਹੀ ਉਹ ਮੈਨੂੰ ਭੈਣ ਮੰਨਦਾ ਸੀਗਾ ਤੇ ਮੈਂ ਵੀ ਉਹਨੂੰ ਵੱਡਾ ਭਰਾ ਸਮਝ ਕੇ ਹੀ ਉਹਨੂੰ ਆਪਦਾ GYM ਦਾ ਸਾਰਾ ਕੁਝ ਕਰਦੀ ਸੀ ਤੇ ਪੁੱਛਦੀ ਗਿੱਛਦੀ ਸੀ। ਪਰ ਇੱਕਦਮ ਹੀ ਉਹਨੇ ਕੀ ਕੀਤਾ ਵੀ ਇੱਕ ਹਫ਼ਤੇ ਪਹਿਲਾਂ ਹੀ ਉਹਨੇ ਮੈਨੂੰ ਪ੍ਰਪੋਜ਼ ਕਰਤਾ ਤੇ ਮੈਂ ਉਸ ਗੱਲੋਂ ਮਨਾ ਕਰਤਾ ਤੇ ਮੈਂ
ਨਹੀਂ, ਤੇ ਤੁਹਾਡਾ ਫੋਨ ਨੰਬਰ ਕਿੱਦਾਂ ਆਇਆ ਉਹਨਾਂ ਦੇ ਕੋਲ?
ਅ, ਮੇਰਾ ਫੋਨ ਨੰਬਰ ਬਸ ਜਿਵੇਂ ਕੁਛ ਅ, ਕੋਈ ਵੀ ਡਾਈਟ ਪਲਾਨ ਪਲਾਨ ਹੋਵੇ, ਉਹਦੇ ਰਿਕਾਰਡਿੰਗ ਮੈਂ ਗੱਲ ਕਰਦੀ ਸੀ। ਮੈਂ ਪੁੱਛਦੀ ਸੀਗੀ ਸਿਰਫ ਡਾਈਟ ਦਾ ਵੀ ਮੇਰਾ weight ਇੱਦਾਂ ਆ, ਉੱਦਾਂ ਹੈ ਨਾ, ਇਹ ਚੀਜ਼ ਕਰਕੇ ਮੇਰਾ ਅ, ਜਿਹੜਾ ਨੰਬਰ ਆ ਉਹਨਾਂ ਕੋਲ ਚਲ ਗਿਆ।
ਅੱਛਾ, ਤੇ ਉਹਨਾਂ ਨੇ ਫਿਰ ਤੁਹਾਨੂੰ ਮੋਬਾਈਲ ਤੇ ਮਤਲਬ ਪ੍ਰਪੋਜ਼ ਕਰਨਾ ਸ਼ੁਰੂ ਕਰਤਾ?
ਹਾਂਜੀ।
ਤੇ ਅੱਜ ਕੀ ਹੋਇਆ ਮਾਮਲਾ ਫਿਰ?
ਅੱਜ ਮਾਮਲਾ ਉਹੀ ਹੋਇਆ ਕਿ ਮੈਂ ਸਾਰਿਆਂ ਨੂੰ ਬੁਲਾਇਆ ਚਲਾਇਆ, ਉਹਨੂੰ ਨਹੀਂ ਬੁਲਾਇਆ ਤਾਂ ਉਹਨੇ ਆਕੜ ਚ ਆ ਕੇ ਮੈਨੂੰ ਕਿਹਾ ਵੀ ਤੇਰੀ ਮੈਂ ਆਕੜ ਭੰਨ ਦੇਣੀ ਸੀ ਜੇ ਜੇ ਮੈਨੂੰ ਤੇਰੇ ਨਾਲ ਪਿਆਰ ਨਾ ਹੁੰਦਾ। ਠੀਕ ਹੈ, ਉਹਨੇ ਮੇਰੇ ਕਰੈਕਟਰ ਤੇ ਵੀ ਉਂਗਲੀ ਚੁੱਕੀ ਆ। ਜੇ ਮ- ਮੈਂ ਬੋਲਣ ਲੱਗੀ ਤਾਂ ਉਹਨੇ ਮੇਰੇ ਮੇਰੇ ਨਾਲ ਹੱਥਾਪਾਈ ਕੀਤੀ, ਮੈਨੂੰ ਕਮਰੇ 'ਚ ਲੈ ਕੇ ਜਾਣ ਦੀ ਵੀ ਕੋਸ਼ਿਸ਼ ਕੀਤੀ ਉਹਨੇ, ਠੀਕ ਹੈ, ਤੇ ਮੇਰੇ ਮੇਰੇ ਉੱਤੇ ਹੱਥ ਵੀ ਚੁੱਕਿਆ, ਮੈਨੂੰ ਮਾਰਨ ਦੀ ਵੀ ਧਮਕੀ ਦਿੱਤੀ। ਆਹ ਦੇਖ ਲਓ ਭਾਵੇਂ, ਆਹ ਨਿਸ਼ਾਨ ਹੈ, ਆਹ ਬਾਹਾਂ ਤੇ ਨੀਲ ਪਏ ਹੋਏ ਆ।
ਅੱਛਾ, ਤੇ ਹੁਣ ਤੁਸੀਂ ਥਾਣੇ ਆਏ ਆ, ਕੀ ਇੱਥੇ ਮਤਲਬ ਹੁਣ ਗੱਲ ਅੱਗੇ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਵੀ ਇਹਦਾ GYM ਬੰਦ ਹੋ ਜਾਵੇ ਤੇ ਪਰਚਾ ਹੋਵੇ।
ਠੀਕ। ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਮ ਆ ਜੀ?
ਕਮਲਜੀਤ।
ਇਹ ਤੁਹਾਡੀ ਕੀ ਲੱਗਦੀ ਹੈ ਕੁੜੀਆ?
ਬੇਟੀ ਹੈ ਮੇਰੀ, ਬੇਟੀ ਹੈ ਮੇਰੀ।
ਹਾਂਜੀ?
ਬੇਟੀ ਹੈ ਮੇਰੀ।
ਤੇ ਅੱਜ ਕੀ ਮਾਮਲਾ ਹੋਇਆ ਜਿਹੜਾ ਤੁਸੀਂ ਅੱਜ ਕੁੜੀਆਂ ਨੂੰ ਲੈ ਕੇ ਥਾਣੇ ਪਹੁੰਚੇ ਹੋ?
ਅੱਜ ਭਾਜੀ ਦੇਖੋ, ਇਹ ਗਈ ਆ ਸਵੇਰੇ, ਇਹਨੇ ਉਹਨੂੰ ਬੁਲਾਇਆ ਨਹੀਂ ਹੈਗਾ, ਬਾਕੀ ਸਾਰਿਆਂ ਨੂੰ ਬੁਲਾ ਲਿਆ। ਇਸ ਕਰਕੇ ਉਹ ਖਾਰ ਖਾਣ ਲੱਗ ਪਿਆ ਕਿ ਇਹਨੇ ਮੈਨੂੰ ਨਹੀਂ ਬੁਲਾਇਆ, ਸਾਰਿਆਂ ਨੂੰ ਬੁਲਾ ਲਿਆ।
ਤੇ ਗੁੜੀਆ ਨੇ ਤੁਹਾਡੇ ਨਾਲ ਘਰ ਗੱਲਬਾਤ ਕੀਤੀ ਸੀ ਪਹਿਲਾਂ ਕਦੀ ਵੀ ਹਾਂਜੀ ਮੈਨੂੰ ਇਦਾਂ ਮੈਸੇਜ ਭੇਜਦਾ ਜਾਂ ਕੁਝ?
ਆ ਭਾਜੀ, ਇਹਨੇ ਸਵੇਰੇ ਮੈਨੂੰ ਦਿਖਾਲੇ ਮੈਸੇਜ ਜਿਹੜੇ ਕੀਤੇ ਆ ਇਹਨੇ।
ਠੀਕ ਆ।
ਵੀ ਇੱਦਾਂ ਦਾ ਕਰਕੇ ਆ, ਤੇ ਕਹਿੰਦੇ ਮੰਮੀ ਮੈਂ ਤਾਂ ਮਾਫੀ ਮੰਗ ਲਈ, ਉਹਨੇ ਮੈਨੂੰ ਭੈਣ ਬਣਾ ਲਿਆ, ਕਹਿੰਦਾ ਤੂੰ ਵੱਡੇ ਭਰਾ ਹੈ ਮੇਰਾ ਤੇ ਮੈਂ ਤੂੰ ਮੇਰੀ ਭੈਣ ਛੋਟੀ ਆ। ਕਹਿੰਦਾ ਮੇਰੇ ਤੋਂ ਗਲਤੀ ਮੰਨ ਲਈ ਉਹਨੇ, ਗਲਤੀ ਮੰਨ ਕੇ ਅੱਜ ਉਹਨੇ ਫੇਰ ਇਹੀ ਕੰਮ ਕੀਤਾ। ਇਹਨੂੰ ਵੀ ਵਿਸ਼ਵਾਸ ਹੋ ਗਿਆ, ਹਫਤਾ ਇਹ ਆਈ ਨਹੀਂ ਹੈਗੀ GYM, ਤੇ ਅੱਜ ਉਹਨੇ ਫੇਰ ਇਹਦੇ ਨਾਲ ਖਿੱਚਾ ਧੂਈ ਕੀਤੀ ਆ, ਤਾਂ ਜਾ ਕੇ ਸਟੈਪ ਚੱਕਣਾ ਪਿਆ ਸਾਨੂੰ। ਅੱਜ ਅਸੀਂ ਥਾਣੇ ਆਏ ਆ ਪਰਚਾ ਦੇਣ ਇਹਦੇ ਤੇ।
ਕੋਈ ਦੋ ਕੁ ਸਾਲ ਪਹਿਲਾਂ ਇਹਨੇ GYM ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਇਹ ਡੇਢ ਕੁ ਸਾਲ ਪਹਿਲਾਂ ਜਿਹੜਾ GYM ਦੇ ਵਿੱਚ ਅ, ਇਹਨੇ ਜਾਣਾ ਆਉਣਾ ਛੱਡ ਦਿੱਤਾ ਸੀ। ਡੇਢ ਕੁ ਮਹੀਨੇ ਤੋਂ ਲਗਾਤਾਰ ਫਿਰ ਜਾ ਰਹੀ ਸੀ। ਉੱਥੇ ਲੜਕਾ ਕਹਿ ਰਿਹਾ ਸੀਗਾ ਇਹਨੂੰ ਜਾਣ ਨੂੰ, ਲੜਕੀ ਨੂੰ, ਲੜਕੀ ਦਾ ਨਾਮ ਸੀਗਾ ਦੀਆ ਬੰਗਾ।
ਅੱਛਾ ਜੀ।
ਕਿ ਨਾ ਆਓ।
ਠੀਕ ਹੈ।
ਉਸ ਗੱਲ ਨੂੰ ਲੈ ਕੇ ਅੱਜ ਲੜਕੀ ਗੱਲਬਾਤ ਕਰਨ ਗਈ ਸੀ ਕਿ ਮੈਂ ਕਿਉਂ ਨਾ GYM ਦੇ ਵਿੱਚ ਆਵਾਂ। ਉੱਥੇ ਆਪਸ ਵਿੱਚ ਦੋਨਾਂ ਦਾ ਰੌਲਾ ਰੱਪਾ ਜਿਹੜਾ ਥੋੜ੍ਹਾ ਜਿਹਾ ਪਿਆ ਸੀ ਜੀ।
ਤੇ ਹੁਣ ਕੀ ਇਹਨਾਂ ਦਾ ਕੋਈ ਫੈਸਲਾ ਹੋਇਆ ਜਾਂ ਕੀ ਗੱਲ?
ਜੀ ਜੀ ਮੈਂ ਪ- ਕਰ ਰਿਹਾ ਜੀ ਇਨਵੈਸਟੀਗੇਸ਼ਨ। ਹਾਂਜੀ ਹਾਂਜੀ ਕੈਮਰੇ ਵਗੈਰਾ ਚੈੱਕ ਕਰ ਰਿਹਾ, ਜੋ ਵੀ ਬਣਦਾ ਉਹਦੇ ਅਕੋਰਡਿੰਗ ਮੈਂ ਅੱਗੇ ਫਰਦਰ ਕਾਰਵਾਈ ਕਰ ਦੂੰਗਾ।
ਠੀਕ ਹੈ ਜੀ, ਧੰਨਵਾਦ।
ਜੀ।
ਧੰਨਵਾਦ।